ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਦੇ ਵੀ ਨੇੜੇ ਹੈ, ਕੋਟਕਪੂਰੇ ਤੋਂ ਸੜਕ ਸਿੱਧੀ ਜੈਤੋ ਨੂੰ ਜਾਂਦੀ ਹੈ ਤਾਂ ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਵੱਛੀਆਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਚਾਰ ਨਗ ਦਿਖਾਊਂਗਾ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ। ਦੋ ਵਹਿੜਾਂ ਤਾਂ ਇਸੇ ਸਾਲ ਦੇ ਵਿੱਚ AI ਦੇ ਯੋਗ ਹੈ, ਜਿਹੜੀਆਂ ਦਸੰਬਰ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਗੱਭਣ ਹੋ ਜਾਣਾ, ਤੇ ਦੋ ਵੱਛੀਆਂ ਥੋੜ੍ਹੀਆਂ ਛੋਟੀ ਉਮਰ ਦੀਆਂ, ਇਹਨਾਂ ਦੀ ਚੰਗੀ ਸੇਵਾ ਕਰੋਗੇ ਤਾਂ ਅਗਲੇ ਸਾਲ ਦੇ ਸ਼ੁਰੂ 'ਚ ਤੁਸੀਂ ਇਹਨਾਂ ਨੂੰ ਗੱਭਣ ਕਰਵਾ ਸਕਦੇ ਹੋ। ਬਾਕੀ ਸ਼ੁਰੂ 'ਚ ਹੀ ਇੱਕ ਬੇਨਤੀ ਵੀ ਤੁਸੀਂ 2.5 ਫੁੱਟ ਦੀ ਖੁਰਨੀ ਤੇ ਉਦੋਂ ਉੱਤੇ ਪਸ਼ੂ ਦਾ ਕੱਦ ਜਿਹੜਾ, ਉਹਦੇ ਹਿਸਾਬ ਤੇ ਜੱਜਮੈਂਟ ਕਰ ਲਿਓ ਵੀ ਕਿਹੜੀ ਵਹਿੜ ਕਿੰਨੇ ਕੁ ਕੱਦ ਕਾਠ ਦੀ ਹੈ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਦੋਸਤੋ, ਤੇ ਤੁਹਾਨੂੰ ਚਾਰੇ ਨਗ ਤੋਰ ਕੇ ਦਿਖਾ ਦਿਆਂਗੇ। ਡਿਟੇਲ ਪਹਿਲਾਂ ਪੁੱਛ ਲੈਂਦੇ ਹਾਂ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ। ਲਖਵੀਰ, ਚਾਰ ਵੱਛੀਆਂ ਅੱਜ ਆਪਣੇ ਕੋਲ?
ਹਾਂਜੀ ਬਾਈ।
ਦੰਦੋਂ ਚਾਰੇ?
ਖੀਰੀਆਂ ਬਾਈ, ਗਰੰਟੀ।
ਚਾਰੇ ਖੀਰੀਆਂ।
ਹਾਂਜੀ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ, ਰੇਟ ਕੀ ਰਹੂ?
ਚਾਰਾਂ ਦਾ 80,000 ਰੁਪਏ ਬਾਈ।
ਚਾਰਾਂ ਦਾ 80,000। ਤੋਰ ਦੇ ਇੱਕ ਇੱਕ ਕਰਕੇ। ਸੋ ਦੋਸਤੋ, ਚਾਰਾਂ ਦਾ ਰੇਟ 80,000 ਆ। ਪਹਿਲਾਂ ਛੋਟੀ ਉਮਰ ਦੀ ਵੱਛੀ ਤੁਹਾਨੂੰ ਦਿਖਾਉਣੇ ਆ। ਢਾਂਚੇ ਦੀ ਸੋਹਣੀ ਹੈ, ਜਿਹਨੇ ਘੱਟ ਪੇਮੈਂਟ ਲਾਉਣੀ ਹੈ, ਕੱਲੀ ਕੱਲੀ ਦਾ ਰੇਟ ਭਾਵੇਂ ਕਨਫਰਮ ਕਰ ਲਿਓ ਅਲੱਗ ਤੋਂ। ਸੋਹਣੀ ਵਹਿੜ ਬਣਨੀ ਹੈ, ਉਮਰ ਛੋਟੀ ਚ ਹੈ। ਬਾਕੀ ਹਾਈਟ ਦਾ ਅੰਦਾਜ਼ਾ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਖੁਰਨੀ ਤੋਂ ਲਾ ਲਿਓ ਜੇ ਦੋਸਤੋ, 2.5 ਫੁੱਟ ਦੀ ਖੁਰਨੀ ਹੈ, ਉਹਦੇ ਹਿਸਾਬ ਤੇ ਇਹਦਾ ਕੱਦ ਤੁਸੀਂ ਦੇਖ ਲਿਓ। ਚਾਰੂ ਚੰਗੀ ਹੈ, ਰੱਜੀ ਹੈ, ਕੁੱਖ ਕੱਢੀ ਵੀ ਹੈ ਪੂਰੀ। ਇਹਦੇ ਨਾਲੋਂ ਥੋੜ੍ਹੀ ਉੱਚੀ ਵੱਛੀ ਤੁਸੀਂ ਦੇਖ ਸਕਦੇ ਹੋ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਸੋਹਣੇ ਰੰਗ ਰੂਪ ਦੀ ਹੈ, ਹੁਣ ਹੀ ਨਵ੍ਹਾਈ ਹੈ, ਉਹਦੇ ਕਰਕੇ ਗਿੱਲੀ ਜਿਹੀ ਹੈ। ਵੈਸੇ ਜਦੋਂ ਧੁੱਪ ਲੱਗ ਕੇ ਰੰਗ ਇਹਦਾ ਜਦੋਂ ਚਿੱਟਾ ਰੰਗ ਅਲੱਗ ਚਮਕੂਗਾ ਤਾਂ ਇਹ ਪ੍ਰਿੰਟ ਜਿਹਾ ਬਹੁਤ ਸੋਹਣਾ ਲੱਗੂਗਾ। ਸੋਹਣਾ ਫੇਸ ਹੈ, ਦੂਜੀ ਨਾਲੋਂ ਜ਼ਿਆਦਾ ਕੱਦ ਦੇ ਵਿੱਚ ਹੈ, ਉਦੋਂ ਥੋੜ੍ਹੀ ਉਮਰ 'ਚ ਵੀ ਵੱਡੀ ਹੋ ਸਕਦੀ ਹੈ। ਢਾਂਚਾ ਜਿਹੜਾ ਇਹਦਾ ਵੀ ਖੁੱਲ੍ਹਾ। ਸੋ ਦੋ ਇਹ ਵੱਛੀਆਂ ਤੇ ਤੋਂ ਬਿਨਾਂ ਇੱਕ ਜੋੜਾ ਤੁਹਾਨੂੰ ਦਿਖਾਉਣਾ ਦੋਸਤੋ, ਜਿਹੜਾ ਇਸੇ ਸਾਲ ਇਹ ਮੰਨ ਲਓ ਵੀ ਦਸੰਬਰ ਤੋਂ ਪਹਿਲਾਂ ਪਹਿਲਾਂ ਗੱਭਣ ਹੋ ਜਾਣਾ। ਇਹ ਜਿਹੜੀ ਹੁਣ ਵੱਛੀ ਬਾਈ ਤੋਰ ਰਿਹਾ, ਇਹ ਤਾਂ ਲੱਗਦਾ ਇਦਾਂ ਵੀ ਜਿਵੇਂ ਤਾਰਾਂ ਦੇ ਕੇ ਹੀ ਹਟੀ ਹੁੰਦੀ ਹੈ। ਬਾਕੀ ਤੁਸੀਂ ਆ ਕੇ ਦੇਖ ਲਿਓ ਜੇ। ਚੰਗੇ ਕੱਦ ਕਾਠ ਦੀ ਗਾਂ ਬਣਨੀ ਹੈ, ਰੰਗ ਵੀ ਸੋਹਣਾ ਦੋਸਤੋ, ਸਟਰਕਚਰ ਵੀ ਚੰਗਾ। ਚਾਰ ਹੀ ਥਣ ਹੈ, ਝੋਲ ਜਿਹੀ ਥਣਾਂ ਦੇ ਨਾਲ ਚੰਗੀ ਹੈ। ਸੋ ਦੂਜੀ ਵੱਛੀ ਫੇਰ ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਇਹ ਵੀ ਚੰਗੇ ਕੱਦ ਕਾਠ ਦੀ ਗਾਂ ਬਣੂਗੀ। ਦੰਦੋਂ ਇਹ ਸਾਰੀਆਂ ਵੱਛੀਆਂ ਖੀਰੀਆਂ, ਚਾਰੇ ਵੱਛੀਆਂ ਜਿਹੜੀਆਂ ਉਹ ਦੰਦੋਂ ਖੀਰੀਆਂ। ਲੰਬਾਈ ਬਹੁਤ ਹੈ ਇਸ ਵੈੜ ਦੀ ਵੀ। ਬਾਕੀ ਦੂਜੀ ਵੱਛੀ ਵੀ ਕੱਦ ਕਾਠ ਵਾਲੀ ਹੈ, ਲੰਬੀ ਹੈ।
ਵੱਡੀਆਂ ਵੱਛੀਆਂ ਦੇ ਦੰਦ ਕਨਫਰਮ ਕਰ ਲਓ, ਖੀਰੀ ਹੈ ਬਾਈ, ਠੀਕ ਹੈ। ਦੂਜੀ ਵੱਛੀ ਦੇ ਵੀ ਦੰਦ ਦਿਖਾ ਦਿਓ। ਬਾਕੀ ਦੋ ਬਿਲਕੁਲ ਛੋਟੀਆਂ ਵੱਛੀਆਂ। ਖੀਰੀਆਂ ਵੱਛੀਆਂ ਦਾ ਇਹ ਫਾਇਦਾ ਹੁੰਦਾ ਵੀ ਇਹਨਾਂ ਨੂੰ ਤੁਹਾਨੂੰ ਕੋਈ ਚੈੱਕ ਕਰਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਵੱਛੀਆਂ ਜਿਹੜੀਆਂ ਉਹ ਗੱਭਣ ਹੋ ਹੀ ਜਾਣੀਆਂ ਹੁੰਦੀਆਂ। ਇਹ ਵੀ ਕਨਫਰਮ ਖੀਰੀ ਹੈ, ਠੀਕ ਹੈ ਬਾਈ। ਤੇ ਇਹ ਵੱਛੀ ਜਿਹੜੀ ਦੋਸਤੋ 2 ਨੰਬਰ ਦੇ ਉੱਤੇ ਹੁਣ ਬੰਨ੍ਹ ਰਿਹਾ ਬਾਈ, ਦੰਦ ਹੁਣ ਦੇਖਿਆ, ਇਹ ਦਿਹਾੜੀ ਡੰਗ ਪਹਿਲਾਂ ਹੀ ਤਾਰਾਂ ਦੇ ਕੇ ਹਟੀ ਲੱਗਦੀ ਹੈ। ਇਹ ਛੇਤੀ ਜਿਹੜਾ ਉਹ ਤੁਹਾਡੇ ਕੋਲ ਗੱਭਣ ਹੋ ਜਾਣੀ ਹੈ।
ਝੋਲੀ ਝਾਲੀ ਬਹੁਤ ਚੰਗੀ।
ਸੋ ਥਣ ਸੋਹਣੇ ਆ ਦੋਸਤੋ, ਚਾਰੇ ਦੇਖ ਸਕਦੇ ਹੋ ਤੁਸੀਂ, ਨਿਖੜਵੇਂ ਆ, ਚੰਗਾ ਥਣ ਦਾ ਸਾਈਜ਼ ਹੈ। ਸੋ ਇਹ ਅੱਜ ਦੀ ਵੀਡੀਓ ਦੇ ਨਗ ਚਾਰ ਵਿਕਾਊ ਹੈ। ਕੱਲੀ ਕੱਲੀ ਦਾ ਰੇਟ ਪੁੱਛਣਾ ਹੋਇਆ ਤਾਂ ਫੋਨ ਕਰ ਲਓ ਜੇ। ਜੇ ਇਕੱਠੀਆਂ ਖਰੀਦਣੀਆਂ ਤਾਂ 80,000 ਰੇਟ ਹੈ। ਹਾਈਟ ਬਾਰੇ ਦੁਬਾਰਾ ਇਹ ਗੱਲ ਫੇਰ ਕਨਫਰਮ ਕਰ ਦਿੰਦਾ ਵੀ ਤੁਸੀਂ ਖੁਰਨੀ ਤੋਂ ਅੰਦਾਜ਼ਾ ਲਾਇਓ ਜੇ। ਦੋ ਇਹ ਛੋਟੀ ਉਮਰ ਦੀਆਂ ਵੱਛੀਆਂ, ਇਹਨਾਂ ਦੀ ਹਾਈਟ ਉਸ ਹਿਸਾਬ ਤੇ ਤੁਸੀਂ ਦੇਖਿਓ, ਤੇ ਦੋ ਵੱਛੀਆਂ ਵੱਡੀਆਂ, ਇਹ ਚੰਗੇ ਕੱਦ ਕਾਠ 'ਚ ਹੈ, ਕਿਉਂਕਿ ਉਮਰ ਵੀ ਇਹਨਾਂ ਦੀ ਹੁਣ AI ਦੇ ਯੋਗ ਹੈ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਪਸ਼ੂ ਵਿਕਾਊ ਸੀ। ਧੰਨਵਾਦ।